ਲਾ ਦਿਆ ਕਰੋ ਲਾ ਦਿਆ ਕਰੋ ਚੋਬਰ
ਲਾ ਦੇ ਖੜਾ ਜਾ ਦੇ ਖੜਾ
ਕਹਿਣਾ ਲਾ ਦਿਆ ਕਰੋ ਕਹਿਣਾ ਲਾ ਦਿਆ ਕਰੋ
ਇਹਨਾਂ ਦਾ ਕੰਮ ਆਈ ਚੱਲੀ ਜਾਂਦਾ।
ਹੋਰ।
ਅਜੇ ਲੱਗਣੀ ਨਹੀਂ ਦੌਰ
ਉਹ ਉਹੀ ਬਣਾ ਲਓ ਨਾ ਫਿਰ ਇੰਨੇ ਔਖੇ ਕੋਈ ਜਾਂਦੇ ਹੋ ਦੂਜੇ ਲੋਟ ਫੋਨ 'ਚ ਸਿੱਧੀ ਸਿੱਧੀ ਫੋਨ 'ਚ ਬਣਾ ਲਓ ਕਿੱਥੇ ਰਹਿਣਗੇ
ਰਾਜੂ ਨੇ ਮਰ ਗਿਆ ਤੇਰੇ ਨਾਲ ਫੋਟੋਆਂ ਲੱਗਿਆ ਕਰਾਂ ਪਤੰਗ ਉੱਡਿਆ ਕਰਾਂਗੇ
ਦੇਖ ਲਈ ਦੇਖ ਕੱਢ ਹਾਂ ਠੀਕ ਨੇ ਫਿਰ ਤਾਂ ਬਾਈ ਤੋਤੇ ਵਰਗੇ ਹੀ
ਲਓ ਜਨਾਬ ਜੀ ਦੇਖੋ ਜੀ ਹੈਗੇ ਤੋਤੇ ਵਰਗੇ। ਡਾ ਦਿਆਂਗੇ ਫਿਰ ਇਹਦੇ ਤੋਤੇ ਤੇ
ਰਾਜੂ ਬਾਰੇ ਕਰ ਲਾ ਮਾੜੀ
ਸਾਰੇ ਕੀ ਅੱਬਾ
ਸਾਰੇ ਸੁਰ ਦੇਖ ਕੇ ਪਸ਼ੂ ਦਬਾਓ ਅਗਲੇ ਨੂੰ।
ਹਾਂ ਦੇਖੋ ਜੀ ਦੇਖਣ ਦਾ ਮੁੱਲ ਹੈ ਇਹ ਤਾਂ ਚਾਚਾ ਹੁਣ ਤੁਹਾਨੂੰ ਹੀ ਪਤਾ
ਖੀਰੀ ਹੈ ਦਿਖਾਈ ਦੰਦ
ਦੰਦ ਪੱਟਦੇ ਮੂੰਹ ਤੇ ਖੀਰੀ ਲੱਗਦੀ ਹੈ ਜੀ।
ਇਧਰੋਂ ਹੀ ਨਾ ਮਾੜਾ ਯਾਰ।
ਮੋਟੋ ਇਧਰ ਹੋ
ਮੋਟੂ ਹੋਣਾ ਥੋੜਾ ਇਧਰ ਨੂੰ।
ਆ ਬੱਕਰਾ ਫਿਰਦਾ ਧਨੋਲਾ ਮਾਰਦਾ
ਬੱਕਰੇ ਨੂੰ
ਖੀਰੀ ਹੈ
ਯਾਰ
ਕਹਿ ਕਹਿ ਦੇ ਬੱਕਰੇ ਨੂੰ ਕੁਝ ਨਹੀਂ ਕਹਿਣਾ ਤੈਨੂੰ ਇਹ।
ਕੈ ਰੁਪਈਆਂ ਦੀ ਹੈ ਬਾਈ ਹੁਣ ਦੱਸ ਮੈਨੂੰ
ਆ ਜਾ ਤੂੰ ਆ ਜਾ ਇੱਧਰ।
ਵੇਚਣੀ ਕਿੰਨੇ ਦੀ ਹੈ? ਵੇਚਣ ਵਾਲੀ ਗੱਲ ਕਰ
ਬਾਬਾ ਮਾੜਾ ਪਿੱਛੇ ਹੋ ਉਧਰ
ਆ ਇੱਧਰ ਚੱਲ ਬੜਾ ਆਪਾਂ ਇੱਧਰ ਟੱਪ ਜਾ।
ਵੇਚਣ ਵਾਲੀ ਗੱਲ ਕਰ। ਇੱਧਰ ਆ ਜਾ ਸਟੂਲਿਆ।
ਫੇਰ ਹੀ ਗੱਲ ਦਾ ਸਵਾਦ ਆਊ
ਚੱਲ ਯਾਰ ਮੈਨੂੰ ਲੰਗਰ ਦੇ ਦੇ
ਤੈਨੂੰ ਵੀਡੀਓ ਤੇ ਤੈਨੂੰ ਰੋਜ਼ ਕਹਿਣਾ ਵੀ ਇੱਧਰਲੇ ਪਾਸੇ ਕਰਿਆ ਉਹ ਸਾਡੇ ਬੰਦੇ ਨੂੰ ਪੱਕੇ ਨਹੀਂ ਪਤਾ ਮੇਰੇ ਨਾਲ ਰਹਿੰਦਾ ਹਰ ਟਾਈਮ ਉਹਨੂੰ ਪਤਾ ਹੈ।
ਲੈ ਵੀ ਸਾਡਾ ਸੌਦਾ ਉਹ ਸਾਡਾ ਸੌਦਾ ਹੁੰਦਾ ਪਿਆ ਬਈ ਠੀਕ ਹੈ ਤਾਂ
ਤੇਰੀ ਗੱਲ ਦਾ ਗੁੱਸਾ ਨਹੀਂ ਵੀਡੀਓ ਨਾ ਖਰਾਬ ਹੋ ਜੇ ਮੈਂ ਤਾਂ ਐਂ ਕਹਾਂ ਬਾਈ ਵੇਚਣ ਵਾਲੀ ਗੱਲ ਕਰ ਛੋਟੇ ਵੀਰ।
ਮੇਰੀ ਗੱਲ ਸੁਣੋ 16000 ਕਹਿ ਦੋ ਤੁਸੀਂ ਦੱਸੋ।
ਕੱਚਾ ਮੁੱਲ ਨਾ ਲਾਵਾਂ ਪੂਰੀ 10000 ਦੀ ਦੇ ਬਾਈ ਨੂੰ।
ਕਦੇ ਵੀ ਨਹੀਂ ਬਾਬਾ
ਫਿਰ ਕਦੇ ਕਿੱਥੇ ਪੂਰੀ ਹੋਊਗੀ ਆਪਣੀ?
ਲੈ ਜਾਣੀ ਹੈ ਜਸ ਜਸ਼ਨ ਦਾ ਜਵਾਬ 15000
ਹਾਂ।
ਓ ਯੈਸ ਔਰ ਨੋ ਹੈ।
ਫਿਰ ਤਾਂ ਬੱਕਰੀ ਵੀ
ਓ ਮਾਈ ਗॉड
What you say?
7000 ਲਾ ਕੇ ਸੂਈ ਹੋਈ ਬੱਕਰੀ ਵਧੀਆ ਆ ਜੂਗੀ ਸੂਈ ਹੋਈ ਚੰਗੀ ਬੱਕਰੀ ਆ ਜੂ ਬਾਈ ਤੇਈ ਦੀ।
ਭਰਾਵਾ।
ਕਿਉਂ ਜੀ? ਹੁਣ ਇਹ ਆਸ ਵੀ ਨਹੀਂ ਲੱਗੀ ਕਹਾ 6 ਮਹੀਨੇ ਸਾਲ ਤੇ ਗੱਲ ਗਈ।
6 ਮਹੀਨੇ ਨੂੰ ਐਡੀ ਹੋਰ ਹੋ ਜੂ।
ਐਡੀ ਨੂੰ ਕੀ ਕਰਨਾ ਹੈ?
ਚੋਬਰ ਬਣ ਜੂ ਇਹ।
ਮਟਿਆਰ ਹੈ?
ਨਾ ਨਾ ਹੁਣ ਐਡੇ ਕੱਦ ਕੁੱਦ ਕੋਈ ਨਹੀਂ ਦੇਖਦਾ ਹਟ ਕੇ ਲੋਕ
ਮਟਿਆਰ ਹੋ ਜੂ
ਹੈ
ਪਿੱਛੇ
ਮਟਿਆਰ ਹੋ ਜੂ।
ਮਟਿਆਰ ਉਹ ਮਟਿਆਰ ਹੋ ਜੂ ਤਾਇਆ ਫਿਰ 6 ਮਹੀਨੇ ਨੂੰ
ਪਿੱਛੇ ਹਟ ਗਏ ਕੱਦਾਂ ਤੋਂ ਲੋਕ।
ਤੂੰ ਤਾਂ ਜੋਬਰ ਬਣਾਈ ਜਾਂਦਾ ਸੀ ਹੁਣ
ਚੋਬਰ ਬਣ ਜੀ ਚੋਬਰ ਕਹਿੰਦਾ।
ਕੱਦਾਂ ਤੋਂ ਲੋਕ ਹਟ ਗਏ ਪਿੱਛੇ
ਪੂਰੀ ਪਲੀ ਹੋਈ ਆ।
ਹੈ
ਬਸ ਮਾਲ ਚੰਗਾ ਹੋਵੇ ਬਸ ਐਂ ਲੈਂਦੇ ਨੇ ਬੱਕਰੀਆਂ ਵਧੀਆ ਹੋਣ ਬਣੀਆਂ ਉਸ ਨਹੀਂ ਕਮੀ ਨਹੀਂ ਆਪਾਂ ਕਰਦੇ ਬਾਈ ਛੋਟੇ ਵੀਰ ਤੇਰੀ ਬਸ ਪਸ਼ੂ ਚ।
ਬੱਕਰੀ ਜੋਗੇ ਕਮੀ ਹੈਗੀ ਤਾਂ ਪੱਠ ਚ ਦਾ
ਬਾਈ ਪਸੰਦ ਹੈ ਤੇਰੇ? ਹੈ?
ਇਹਦੇ ਉਂਗਲ ਲਾਈ ਉਹਦੇ
ਇੱਕੇ ਗੱਲ ਚ ਨਿਬੇੜ ਕੇ ਜਾਣਾ। 12000 ਦੀ ਨੇਮ ਨਹੀਂ ਦੇ।
ਲਾ ਲਾ ਦੇ ਦੂਜੇ
ਨਹੀਂ ਰਾਜੂ ਇਹ ਨਹੀਂ ਮਿਲਦੀ 12 ਦੀ।
ਨਹੀਂ
ਇਹ ਨਹੀਂ ਮਿਲਦੀ ਰਾਜੂ 12 ਦੀ।
ਜਾਇਜ਼ ਮੁੱਲ ਹੁੰਦਾ ਨਾ ਫਿਰ ਤਾਂ ਗੱਲ ਉਹ ਮਿਲਣ ਵਾਸਤੇ
ਆ ਮਿਲਣਾ ਤੂੰ ਕਹਿੰਦਾ ਰਾਜੂ ਨੂੰ ਮਿਲਣਾ।
ਸਰਦਾਰ ਜੀ ਕੋਈ ਨਹੀਂ ਸਰਦਾਰ ਜੀ ਤੁਸੀਂ ਕਿੰਨੇ ਦੀ ਵੇਚੋਗੇ ਇਹ?
ਹੀ ਆਇਆ ਸਪੈਸ਼ਲ ਮੈਂ ਬੱਕਰੀ ਦੀ ਟੈਨਸ਼ਨ
ਹੈ
ਖੜ ਜਾ ਖੜ ਜਾ।
ਨਹੀਂ ਆਪਾਂ ਨੂੰ
ਬਾਬਾ ਜੀ ਕਿੰਨੇ ਦੀ ਵੇਚੋਗੇ?
16000 ਦੀ।
ਅੱਗੇ ਹੋਏ।
ਉੱਥੇ ਨਾਲ ਹੋ
16 ਦਾ
ਆ ਇੱਥੇ ਆ
ਜਾ
ਮੰਗਿਆ ਹੀ ਆ ਉਹਨੇ
ਉਹ ਸਵਾਦ ਤਾਂ ਇੱਥੇ ਆਊਗਾ ਇੱਥੇ ਘੜ ਸਵਾਦ ਲੈਨੇ ਆ ਬਰੋਬਰ ਖੜੇ ਸੀ ਹਾਂ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਫਿਰ ਕਿਹੜਾ ਭਾ ਲੈ ਜੀ
ਨਹੀਂ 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 17000 ਬੋਲਾ 16000 ਦੀ ਦੇਊਂਗਾ।
ਐਂਡ ਕਰਤਾ ਨਾ ਆਪਾਂ
ਐਂਡ
ਕੋਈ
ਜੈਸ ਨੂੰ ਕਰਤਾ
ਕਰਤਾ
ਨਹੀਂ ਕੋਈ ਨਹੀਂ ਫਿਰ ਕੀ ਹੋ
15000
ਹਾਂ ਹਾਂ
ਗਿਆ ਬੋਲਣ ਦੇ ਅਗਲੇ ਨੂੰ ਆਪਾਂ ਕਿਹੜਾ
ਯੈਸ ਨੋ ਕਰਤਾ ਉਹਨੇ ਆਪਾਂ ਨੂੰ ਨਹੀਂ ਜੱਚਦੀ
ਆ ਹਾਂ ਗੱਲ ਹਾਂ ਹਾਂ
15000 ਮੈਂ ਕਰਤਾ ਵੀ ਜੈਸ ਨੂੰ ਆ ਜਵਾਬ 15000 ਦੀ ਲੈ ਕੇ ਜਾਣੀ ਲੈ ਜਾ
ਪੂਰੀ 13000 ਦੀ ਦਿੰਨੇ ਮੇਮ ਨਹੀਂ
ਨਹੀਂ ਰਾਜੂ ਮਲਖਾ ਆਪਦੀ ਆਈ ਹੈ ਯਾਰ ਪ੍ਰਮਾਤਮਾ ਕਸਮ ਯਾਰ ਹੋਰ ਦੱਸ ਹਾਂ ਆਪਾਂ ਆਪ ਆਪਦੀ ਆਈ ਹੈ ਮੇਰੀ ਆਪਦੀ ਇੰਨੇ ਪੈਸਿਆਂ ਦੀ।
ਬਾ ਕੋਈ ਨਾ ਪਰਮਾਤਮਾ ਦੀ ਨਾ ਖਾ ਦੇਖ ਲੈ
ਹਲਾ ਪੜਾ
ਹਾਂ
10000 ਰੁਪਏ ਲਾਤਾ
ਸਾਢੇ ਤੇਰਾਂ ਦੀ।
ਸਾਢੇ ਚੌਦਾਂ ਦੀ ਮੇਰੀ ਆਪਦੀ ਆਈ ਹੈ ਪਤੰਦਰਾ ਸਾਢੇ ਚੌਦਾਂ ਲੈ ਜਾ ਹੋਰ ਦੱਸ। ਲੱਗੇ ਤਾਂ ਦੇ ਦਿਓ।
ਜੇ ਬਈ ਮੈਂ ਧੱਕਾ ਵੀ ਨਹੀਂ ਕਰਦਾ ਕਿਉਂ ਜੀ
ਹੋਇਆ ਵੀ ਨਹੀਂ ਏਡੀ ਛੇਤੀ
ਕੀ ਹੋ ਗਿਆ?
ਯਾਰ ਕਰ ਲਓ ਨਾ ਬਾਬਾ ਪੰਜ ਚਾਰ ਮਿੰਟ ਹੋਰ ਕਦੇ ਮੱਟ
ਕੀ ਹੋ ਗਿਆ
ਬਚੇ ਲਾਈ ਬਾਈ ਥੱਲੇ।
ਚਾਰ ਕੁ ਮਿੰਟ ਹੋਰ ਬਰਾ।
ਬੱਕਰੀ ਸੋਹਣੀ ਆ
ਹੈਲੋ।
ਚੱਕ ਲੈ ਬੱਚੇ ਦਾ। ਅਪਡੇਟ ਹੈ ਬੱਚੇ ਦਾ ਅਪਡੇਟ ਹੈ ਬਾਈ ਉਹ ਸਾਹਮਣੇ ਹੋਇਆ ਤੂੰ?
ਹੈਲੋ
ਉਧਰ ਨਾ
ਹੈਲੋ।
ਉਹ ਮੈਂ ਦਿਖਾਵਾਂ
ਹਾਂਜੀ।
ਹੂੰ ਓਏ ਓਏ ਅਸ਼ਲੀਲ ਨਹੀਂ ਕਰਨਾ।
ਭਾਈ ਮੈਂ ਆਉਣਾ ਥੱਲੇ ਫਿਰਦਾ ਤਹਾਂ ਆਉਣਾ ਤਹਾਂ
ਆ ਬੱਕਰਾ ਪਰਲੀ
ਪੱਠ ਦੇ ਬੱਕਰਾ
ਵਾਲੀਆਂ ਗਲੀਆਂ ਚ ਆਉਣਾ ਮੈਂ।
ਨਹੀਂ ਬਾਹਲਾ ਨਾ
ਕਾਲੀ ਪਾਠਾ ਲਾਲ ਬੱਕਰਾ।
ਆ ਥੱਲੇ ਇੱਧਰ ਆ ਬਾਈ ਮੈਂ ਬਾਣ ਕਨੀ ਬਾਣਾ ਕਨੀ ਆ ਪਹੇ ਕਨੀ ਥੱਲੇ।
ਉਹ ਵੀ ਸਮਝ ਗਏ ਕਿ ਮੇਰੇ ਲੋਕ ਕੀ ਆ ਸੀ
ਉਧਰ ਆਉਣਾ ਬਾਈ ਫਿਰ ਮੈਂ ਅੱਧੇ ਘੰਟੇ ਚ ਉੱਥੇ ਹੀ ਆ ਜਾਣਾ ਉੱਥੇ ਹੀ ਬਹਿ ਜਾਓ ਬਾਈ। ਆਉਣਾ ਬਾਈ ਮੈਂ ਆਉਣਾ ਗੇੜਾ ਕੱਢ ਕੇ ਤੁਹਾਨੂੰ ਬੱਕਰੀਆਂ ਦਵਾਉਣਾ।
13 ਦੇ
ਹਾਂ ਬਾਈ ਕੀ ਮੰਗਦਾ?
ਮੁੱਲ ਤਾਂ 28000 ਹੈ ਜੀ
ਬਾਈ ਬੱਚੇ ਤਾਂ ਇਹ ਲੈਂਦੀ ਐ। ਧਾਰਾਂ ਮਾਰ ਕੇ ਦੇਖੋ। ਤੁਸੀਂ ਬੱਕਰੀਆਂ ਦਾ ਰੱਖਦੇ ਹੋ।
ਓ ਯਾਰ ਤੈਨੂੰ ਦੱਸਦਾ ਇੱਕ ਵਾਰੀ ਵੀ ਨਹੀਂ ਅਸੀਂ ਸਾਨੂੰ ਪਤਾ ਇਹ ਚੀਜ਼ ਬਾਰੇ।
ਤੂੰ ਦੇਖ ਲੈ ਆਪ ਤਾਰਾ ਮਾਰ ਕੇ ਤੂੰ ਦੇਖ ਲੈ ਧਾਰਾਂ ਮਾਰ ਕੇ ਜਮਾ ਓਕੇ ਦੀ ਇਹ ਤਾਂ ਕੀ ਚੀਜ਼ ਬਣੀ ਹੈ
ਚਲ ਮੈਂ ਤਾਂ ਮਾਰੂੰਗਾ ਹੀ ਫਿਰ ਧਾਰਾਂ ਕਿਉਂ ਬਈ?
ਦੁੱਧੂ ਆਉਂਦਾ ਬਾਈ ਦੁੱਧੂ ਆਉਂਦਾ ਹੈ ਬੱਬੂ ਏ।
ਮੰਨੇ ਦੇ ਆ ਸਟੂਲੇ ਦੇ ਮੂੰਹ ਚ ਪਾ ਦੇ ਮੜੇ
ਲੈ ਵੀ ਪੂਰਾ ਵਧੀਆ ਹੈ।
ਆ ਸਟੂਡੀਓ ਦੇ ਮਾਰੀ
ਕੋਈ ਗੱਠ ਨਹੀਂ ਕੋਈ ਫੱਟ ਨਹੀਂ। ਲੈ ਜਮੀ ਨਹੀਂ ਚੱਕਦੀ।
ਜਮਾ ਕਿਸੇ ਪਾਸੇ ਤੈਨੂੰ ਲਾਂਭਾ ਨਹੀਂ ਮਿਲੂ ਲਾਂਭਾ ਨਹੀਂ ਮਿਲੂ ਯਾਰ ਤੈਨੂੰ ਕਿਸੇ ਪਾਸੇ
ਮਾ ਓਕੇ ਰਿਪੋਰਟ ਹੈ। ਵੀਰੇ ਬੰਦ ਕਰੀ।
ਬੱਕਰੀ ਲੈ ਲਓ ਤੂੰ ਤੁਹਾਡੀ ਮਰਜ਼ੀ। ਬੱਕਰੀ ਮੈਨੂੰ ਤਾਂ ਦੇਖਾ ਹੱਥ ਲਾਉਣ ਸਾਰ ਲਿਓਟੀ ਨੇ ਜਗਾਲਾ ਕੱਢੀ। ਜੇ ਬੱਕਰੀ 'ਚ ਕੋਈ ਐਬ ਹੁੰਦਾ ਤਾਂ ਇਧਰੋਂ ਐ ਲੱਤ ਚੱਕਦੀ ਜੇ ਕੋਈ ਦਰਦ ਮੰਨਦੀ ਲਿਓਟੀ।
ਛਾਲ ਮਾਰਦੀ ਹੋਵੇ
ਖੁਦ ਮੈਂ ਬੱਕਰੀਆਂ ਨਾਲ ਜੇ ਮੱਥੇ ਐਸਐਸ ਹੁੰਦੀ ਜਾਂ ਹੋਰ ਹੁੰਦਾ ਸੋਜਾ ਹੁੰਦਾ ਪੱਕੀ ਹੋਈ ਲਿਓਟੀ ਹੁੰਦੀ।
ਚੱਲ ਫਿਰ।
ਅੱਗੇ ਦੇਖ ਵੀਰ ਤੇਰੀ ਕਿਸਮਤ ਹੈ। ਨਾ ਇਹ ਦੇਵੇ ਗਰੰਟੀ ਨਾ ਮੈਂ ਦੇਵਾਂ ਗਰੰਟੀ।
ਉਹ ਤਾਂ ਤੇਰੇ ਭਾਈ ਭਾਗ ਨੇ
ਸੌਦਾ ਦਵਾ ਕੇ ਇਹ ਆਪਦੇ ਰਾਹ ਪਊ ਤੂੰ ਤੇਰੇ ਮੈਂ ਮੇਰੇ। ਕਿਉਂ ਜੀ?
ਅੱਗੇ ਤੇਰੇ ਭਾਗ ਲੱਛੇ
ਇਹ ਸਾਹ ਭਰੀਆਂ ਖੱਲਾਂ ਦਾ ਕੋਈ ਭਰੋਸਾ ਨਹੀਂ ਵਿੱਚੇ ਆਪਾਂ। ਲੈ ਨਾ ਲੈ ਜੇ ਲਵਾਂਗੇ ਜ਼ਬਾਨ ਦਾ ਰਸ ਗਮਾਵਾਂਗੇ। ਇਹਨਾਂ ਨਾਲ ਪਕਾਈ ਮਾਰਾਂਗੇ ਤਾਂ 2 ਰੁਪਏ ਇਹਨਾਂ ਤੋਂ ਲਵਾਂਗੇ ਤੇਥੋਂ ਲਵਾਂਗੇ ਨਹੀਂ 1 ਰੁਪਿਆ ਲੈਂਦੇ ਜੇ ਘੰਟਾ ਫਿਰ ਬਣੀ ਆ। ਨਹੀਂ ਲੈਣੀ ਨਾ ਵੀ ਲੈ ਮੈਂ ਗਾਣਾ ਵੀ ਬਾਈ ਸਹੀ ਮੁੱਲ ਦੱਸ ਦੇ।
ਕੀ ਮੰਗਦਾ ਤਾਂ ਪੁੱਛ।
ਮੈਂ ਤਾਂ 28000 ਮੰਗਿਆ ਜੀ ਤੁਸੀਂ ਦੱਸੋ।
ਕੋਈ 28 ਦੀ ਨਹੀਂ ਹੈਗੀ 18000 ਲੈ।
ਨਹੀਂ।
ਫਿਰ 28 ਦੀ ਵੀ ਨਹੀਂ ਹੈਗੀ।
25 ਦੀ ਲੈ ਜਾ
ਹੁਣ ਸਾਈ ਤੇਰੀ ਦੇਵੇਂਗਾ ਕਿ ਮੇਰੀ ਦੇਵਾਂ? ਤੇਰੀ ਉਹ ਸਾਈ ਦੇ ਦੇ ਕਈ ਵਾਰੀ ਮੇਰਾ 100 ਰੁਪਿਆ ਅਗਲਾ ਜ਼ਬਤ ਕਰ ਜਾਂਦਾ। ਕਹਿੰਦਾ ਤਾਂ ਕਾਹਤੋਂ ਕਰਿਆ ਜੀ ਉਹੀ ਮੇਰਾ 100 ਰੁਪਿਆ ਵਗ ਜੂ ਬਾਈ।
ਬੈਂਕ ਵਾਲਾ ਵਾਂਗੂ ਜਿਵੇਂ ਪੈਨ ਨੂੰ ਧਾਗਾ ਨਹੀਂ ਲਾਇਆ ਹੁੰਦਾ।
ਆਹੀ ਨੇ ਆਹੀ ਨੇ 200
ਕੋਈ ਨਹੀਂ
ਤੇ ਤੂੰ ਦੇ ਲਿਆ ਦੇ ਤੇਰਾ
ਕੀ ਹੋ ਗਿਆ
ਲਿਓ ਲੈ ਬੱਕਰੀ ਤੇਰੀ ਵੇਚਤੀ ਭਰਾਵਾ। ਗੱਲ ਸੁਣ ਲੈ ਮੇਰੀ ਕੱਚੀਆਂ ਗੱਲਾਂ ਨਹੀਂ ਕਰਦਾ ਪੂਰੀ 20000 ਦੀ ਦੇ
ਨਹੀਂ
ਹੋਰ ਕਿੰਨੇ ਦੀ?
ਸਾਢੇ ਚੌਵੀ ਦੀ ਲੈ ਜਾ
ਉਹ ਸਿੱਧਾ ਹੀ ਜੀ।
ਹੁਣ ਤਾਂ ਤੁਸੀਂ ਸਹੀ ਦਾ ਪੈਸੇ ਲਾਵੇਂ ਹੁਣ ਤਾਂ ਇਹਨੇ ਦਾ ਰਾਹ ਦੇਤਾ ਸਾਰਾ ਤੁਹਾਨੂੰ
ਦੁਬਾਰੇ ਦੁਬਾਰੇ ਕਹਿਣਾ ਤੈਨੂੰ ਇਹ ਤਾਂ ਲੈ ਲਈ ਇਹ ਤਾਂ ਲੈ ਲਈ ਇਹਨੂੰ ਮੈਂ ਨਹੀਂ ਜਾਣਦਾ ਇਹ ਮੈਨੂੰ ਨਹੀਂ ਜਾਣਦਾ।
ਇਹਨੇ ਦਾ ਰਾਹ ਦੇਤਾ ਹੁਣ ਤੁਹਾਡੇ ਤੁਸੀਂ ਉਹ ਕਰੋ।
ਇਹ ਤਾਂ ਲੈ ਲਈ।
ਸੌਦਾ ਦੇਣ ਵਾਲਾ ਗੱਲ ਕਰੀ ਆ ਕੋਈ ਆਪਾਂ ਇਹ ਨਹੀਂ ਵੀ
ਮੈਂ ਤਾਂ ਦੋ 500 ਰੁਪਇਆ ਕਹਿ ਕੇ ਦਲਾਲੀ ਲੈਣੀ ਹੈ।
ਉਹ ਤਾਂ ਜਿਹੜੀ ਬਣਦੀ ਹੈ ਗੱਲ ਉਹਦਾ
35000 ਮੰਗ ਲਿਆ ਕੋਈ ਹੋਰ ਮੰਗ ਲਿਆ
ਕੋਈ 35 ਨੂੰ ਕੋਈ 36 ਨੂੰ ਮੰਗਿਆ ਦੇਖਣਾ ਸਹੀ ਮੁੱਲ ਕਰਿਆ
ਰੌਲੇ ਨਹੀਂ
ਮੇਰੇ ਇਹ ਤੂੰ ਤਾਂ ਸੌ ਕੁਛ ਮੰਗੇਗਾ। ਮੈਂ ਤਾਂ ਹੁਣ ਮੇਰਾ ਪੁੱਗਦਾ ਲਾ ਕੇ ਇੱਥੋਂ ਭੱਜੂਗਾ।
ਠੀਕ ਹੈ।
ਤੇਰਾ ਮੁੱਲ ਪੂਰਾ ਲਾ ਕੇ ਤੋਂ ਜਾਨ ਤਾਂ ਮੈਂ ਛਡਾਉਣੀ ਹੈ। ਬਸ ਬੱਕਰੀ ਵੀਰੇ ਵੇਚਤੀ ਤੇਰੀ। ਕੱਚੀਆਂ ਗੱਲਾਂ ਨਹੀਂ ਕਰਦਾ। ਪੂਰੀ 22000 ਦੀ ਹੋ ਗਈ ਬਸ।
ਬੱਕਰੀ ਲੈ ਕੇ ਜਾਣੀ ਹੈ ਮੇਰੀ ਗੱਲ ਸੁਣ ਇੱਕ ਇੱਕ ਮਿੰਟ ਮੇਰੀ ਗੱਲ ਸੁਣ ਤੈਨੂੰ ਦੇਣ ਵਾਲੀ ਗੱਲ ਕਰੀਏ ਬੱਕਰੀ 24000 ਦੀ
ਨਹੀਂ ਯਾਰ ਕੋਈ ਰ- ਫਰਕ ਹੀ ਨਹੀਂ ਹੁਣ ਤਾਂ ਯਾਰ ਕੋਈ।
ਸਾਡੇ ਬਾਈ ਦੀ ਦਿੰਨੇ ਚੁੱਪ ਕਰ ਬਸ ਹੋ ਗਈ। ਆ ਰੱਸਾ। ਕੱਢ ਬੱਚੇ ਇਸੇ ਦੇ।
ਆ ਲਓ ਬਈ ਫੜੋ
ਪਾ ਦੇ ਪਾ ਦੇ ਫੋਨ ਚ ਪਾ ਦੇ ਪਾ ਦੇ ਯਾਰ ਕੋਈ ਹੋਊ ਫੋਨ ਵਾਲਾ।
ਆ ਪਹਿਲਾਂ ਗੱਲ ਕਰ ਲਈ
ਫੋਨ ਤੇ ਪਵਾ ਦਿੰਦਾ
ਪਾ ਪਾ ਦੇ। ਮਾੜੇ ਮਾੜੇ ਪੋਲੇ ਹੋ ਜਾਂਦੇ। ਬਈ ਅੱਧਾ ਸਾ- ਇਹਦਾ ਸਾਰਾ ਦੁੱਧ ਚੋਰੀ ਹੱਥ ਨੇ।
ਤੜਕੇ ਦੀ ਆ ਬਈ
ਜਿਆਦੇ ਨਾ ਚੰਗਾ ਦੀ ਬੱਚਿਆਂ ਨੂੰ ਜ਼ਿਆਦਾ ਨਾ ਚੰਗਾ ਦੀ।
ਕੋਈ ਏਕੜ ਨਹੀਂ ਲੱਗਿਆ ਬਈ ਇਹਨੂੰ।
ਹਾਂ
ਆਹ ਰੇੜੇ ਵਾਲੇ ਪੈ ਲੈ ਕੇ ਜਾਂਦੇ ਹੁੰਦੇ ਆ, ਬੱਕਰੀ ਛੱਡਣ ਜਾਂਦੇ ਆ।
ਇੱਕ ਰਾਜੂ ਏਕੜ ਵੀ ਹੈ ਨਹੀਂ ਬਈ ਕੋਈ ਬੱਕਰੀ ਤਾਜੀ ਹੈ
ਮੁੰਮਿਆਂ ਤੇ ਜੂਮ ਮਾਰਦਾ ਕਰ।
ਨਹੀਂ ਯਾਰ ਬੱਕਰੀ ਮੇਰੇ ਪਸੰਦ ਆ ਗਈ ਹੈ ਲੋਟ ਹੈ ਦੁੱਧ ਦਾ ਤੂੰ ਹੱਲੀ ਨਹੀਂ ਬੱਕਰੀ ਮੈਂ ਇਸ ਵਾਂਗੂ ਹੱਲੀ ਨਹੀਂ ਬੱਕਰੀ।
ਜੈਤੋ ਦਾ ਮੈਂ ਕਿਹਾ ਗੱਡੀ ਖੜੀ ਆ ਮੈਂ ਜਿੱਤ ਗੱਲ ਜਾਣਾ
ਬੱਕਰੀ ਹੱਲੀ ਨਹੀਂ ਹੈਗੀ ਮੈਨੂੰ ਫਿੱਟ ਬੈਠ ਗਈ। ਵੀ ਤੁਸੀਂ ਘਰੇ ਰੱਖਣੀ ਹੈ ਜ਼ਿਮੀਂਦਾਰ ਬੰਦੇ ਹੋ।
ਹਾਂ ਹਾਂ ਉਹ ਇਹਨਾਂ ਨੇ ਨਾਲੇ ਜਾਣਾ ਉਹ
ਹੈ
ਆ ਵੀ ਨਹੀਂ ਆਂਦਾ
ਜਾਣਾ ਵੀ ਇਹਨਾਂ ਨੇ ਜੈਤੋ ਹੀ ਆ ਤੇ ਮੈਂ ਕਹਾ ਜਿੱਤ ਗੱਲ ਜਾਣਾ ਉੱਥੇ ਜਾਂਦਾ ਲਾ ਦੂੰ
ਚੱਲ ਪਈ ਨੰਬਰ ਦੇ ਦੇ ਬਾਹਰ
ਇਹਨਾਂ ਨੂੰ ਫਿਰ ਨੰਬਰ ਆਪਦੇ ਇਹਨੂੰ ਜਾਣਦੇ ਹੋ ਬਾਈ ਨੂੰ?
ਹਾਂ ਜਾਣਨ ਨੂੰ ਪਿੰਡਾਂ ਦੇ ਬੰਦੇ ਐ ਕੀ ਗੱਲ ਹੈ
ਨਾਲ ਕੋਈ ਨਹੀਂ ਜਾਣਦਾ
ਅਗਲਾ ਲਾਟ ਕੀ ਜਾਂਦਾ
ਓ ਯਾਰ
ਬਸ ਠੀਕ ਹੈ ਨੰਬਰ ਦੇ ਦਿਓ। ਇਹਨੂੰ ਪੈਸੇ ਉਹੀ ਜਿਹੜੇ ਬਣਨਗੇ ਭਾੜਾ ਦੇ ਦੇ ਵਿਚਾਰੇ ਹਾਂ ਕੋਈ ਗੱਲ ਨਹੀਂ
ਉਹ ਤਾਂ ਕੋਈ ਗੱਲ ਨਹੀਂ
ਇੱਕ ਕੰਮ ਕਰੋ ਬਾਈ। ਓ ਬਾਈ ਕੋਈ ਪਾਰਟੀ ਜੀ ਲੀਰ ਇਹਨਾਂ ਦੇ ਗਲ ਚ ਪਾ ਦਿਓ ਨਿਸ਼ਾਨੀ।
ਹਾਂਜੀ ਹਾਂਜੀ ਇਹ ਤਾਂ 10 ਰੁਪਏ ਦੀ ਰੱਸੀ ਲੈ ਲਓ ਤਾਂ
ਪੈਸਾ ਦਿਓ ਯਾਰ ਰੱਸੀ ਤੇ ਦਿਓ ਨਾਲ ਬੰਨਣ ਨੂੰ ਇਹਨਾਂ ਨੂੰ ਆਹ ਵੇਖਾ ਤੁਹਾਡੇ ਤੁਹਾਡੇ ਨਹੀਂ ਯਾਰ ਰੱਸੇ ਆ ਖੋਲ ਲਾ।
ਪੱਠੇ ਤਾਂ ਥੱਲੇ ਹੀ ਨਿਗਾਹ ਮਾਰ ਲਾ
ਉਹ ਮਾੜੀ ਜੀ ਕੋਈ ਲੀਰ ਦੇ ਦਿਓ। ਨਿਸ਼ਾਨੀ ਦਾ ਪਾ ਦਈਏ ਬੱਚਿਆਂ ਦੇ। ਕੀ ਹੋ ਗਿਆ ਕੀ ਹੋ ਗਿਆ?
ਵਿੱਚ ਚੜਾ ਦਿਓ ਉਹ ਡਾਲੇ ਦੇ ਵਿੱਚ
ਕਾਨੂੰ ਵਿਚਾਰੇ ਨੂੰ ਛੇੜਦੇ ਹੋ? ਇਹ ਬੰਦਾ ਗਰੀਬ ਹੈ।
ਹੈਲੋ।
ਆ ਇਹਦੇ ਚਿੱਤੜ ਉਹਦੇ ਘਰ ਰਾਜੂ ਦੇ। ਅਸੀਂ ਹੋਰ ਲੈ
ਉਹ ਬਸ।
ਕੋਈ ਚੱਕਰ ਨਹੀਂ
ਬਸ
ਦੀਪਕ ਪੇਮੈਂਟ ਪਵਾਉਣਾ ਤੇਰੇ ਖਾਤੇ 'ਚ
ਆ ਕੱਸੀ ਬੱਕਰਾ ਸੇਲਾ ਰਾਜੂ ਆ ਸੇਲਾ ਕੱਸੀ ਬੱਕਰਾ।
ਕਿੰਨੇ ਪਾਉਂਗੇ?